ਦੋਸਤੋ, ਆਹ ਵੀਡੀਓ ਉਹਨਾਂ ਨੂੰ ਜ਼ਰੂਰ ਸ਼ੇਅਰ ਕਰਿਓ ਜਿਹੜੇ ਥੋੜੀਆਂ ਥੋੜੀਆਂ ਗੱਲਾਂ ਤੇ ਘਬਰਾ ਜਾਂਦੇ ਆ। ਤੁਹਾਡੇ ਬਹੁਤ ਸਾਰੇ ਯਾਰ ਦੋਸਤ, ਰਿਸ਼ਤੇਦਾਰ ਹੋਣਗੇ ਜਿਹੜੇ ਥੋੜੀਆਂ ਥੋੜੀਆਂ ਗੱਲਾਂ ਤੇ ਘਬਰਾ ਜਾਂਦੇ ਆ। ਮੇਰੇ ਵੀ ਹੈਗੇ ਆ, ਮੈਂ ਵੀ ਉਹਨਾਂ ਨੂੰ ਇਹ ਵੀਡੀਓ ਸ਼ੇਅਰ ਕਰੂੰ। ਵੀਡੀਓ ਦੇਖੋ ਤੁਸੀਂ ਕਿਵੇਂ ਇਹਨਾਂ ਦੇ ਘਰ ਦੇ ਵਿੱਚ ਬਾੜ ਆਈ ਹੋਈ ਆ, ਪੂਰਾ ਦਾ ਪੂਰਾ ਘਰ ਭਰਿਆ ਪਿਆ, ਨੱਕੋ ਨੱਕ ਪਾਣੀ ਹੋਇਆ ਪਿਆ। ਵਿਚਾਰੇ ਕਿਵੇਂ ਆਪਦਾ ਸਮਾਨ ਕੱਢਣਗੇ, ਹਨਾ? ਕਿੰਨੀਆਂ ਮੁਸੀਬਤਾਂ ਝੱਲ ਰਹੇ ਨੇ ਲੋਕ ਇਹ। ਕਿਵੇਂ ਇਹ ਵਿਚਾਰੇ ਰੋਟੀ ਪਕਾਉਣਗੇ, ਕਿਵੇਂ ਖਾਣਗੇ, ਕਿਵੇਂ ਵਿਚਾਰੇ ਆਪਦਾ ਗੁਜ਼ਾਰਾ ਕਰਨਗੇ? ਤੁਸੀਂ ਦੇਖੋ ਵੀ ਛੋਟੇ ਛੋਟੇ ਘਰ ਨੇ, ਉਹਦੇ ਵਿੱਚ ਇਹ ਪਾਣੀ ਭਰ ਗਿਆ ਤੇ ਸਾਰਾ ਟੱਬਰ ਵਿਚਾਰਾ ਪਾਣੀ ਕੱਢੇ ਕਿ ਸਮਾਨ ਬਚਾਵੇ ਆਪਦਾ, ਜਾਂ ਫਿਰ ਆਪਦੇ ਖਾਣ ਪੀਣ ਦਾ ਸਮਾਨ ਬਚਾਵੇ, ਜਾਂ ਉਹਦਾ ਪੈਸਾ ਟਕਾ ਬਚਾਵੇ। ਦੋਸਤੋ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਉਹਨਾਂ ਤੱਕ ਜ਼ਰੂਰ ਪਹੁੰਚਾਇਓ ਜਿਹੜੇ ਛੋਟੀਆਂ-ਛੋਟੀਆਂ ਗੱਲਾਂ ਤੇ ਘਬਰਾ ਜਾਂਦੇ ਆ। ਉਹਨਾਂ ਨੂੰ ਪਤਾ ਲੱਗੇ ਵੀ ਦੁਨੀਆ ਤੇ ਵੱਡੇ ਤੋਂ ਵੱਡੇ ਦੁਖੀ ਪਏ ਨੇ, ਤੁਹਾਡਾ ਦੁੱਖ ਤਾਂ ਕੁਝ ਵੀ ਨਹੀਂ ਹੈਗਾ, ਬਹੁਤ ਵੱਡੇ ਵੱਡੇ ਦੁਖੀ ਪਏ ਨੇ ਦੁਨੀਆ ਤੇ। ਯਾਰ ਦੇਖੋ ਤੁਸੀਂ ਕਿਵੇਂ ਇਹ ਜ਼ਿੰਦਗੀ ਜੀ ਰਹੇ ਨੇ। ਇਹਨਾਂ ਦੇ ਪਿੰਡਾਂ ਦੇ ਵਿੱਚ ਹਰ ਸਾਲ ਬਾੜ ਆਉਂਦੀ ਆ, ਇਹ ਫੇਰ ਵੀ ਉਹਨੂੰ ਹੰਢਾ ਲੈਂਦੇ ਨੇ ਤੇ ਆਪਾਂ ਛੋਟੇ ਛੋਟੇ ਦੁੱਖਾਂ ਤੋਂ ਘਬਰਾ ਜਾਂਦੇ ਆ।